ਢੀਂਡਸਾ ਸਾਹਿਬ, ਪਿਛਲੇ ਲੰਬੇ ਸਮੇਂ ਤੋਂ ਇਹੀ ਮੰਗ ਕੀਤੀ ਜਾ ਰਹੀ ਸੀ ਕਿ ਸੁਖਬੀਰ ਬਾਦਲ ਵੱਲੋਂ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਜਾਵੇ। ਆਖਰੀਕਾਰ ਸੁਖਬੀਰ ਬਾਦਲ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ, ਕੀ ਕਹਿਣਾ?
ਦੇਖੋ, ਪਹਿਲਾਂ ਤਾਂ ਮੈਂ ਜਿਹੜਾ ਉਹਨਾਂ ਨੇ ਅਸਤੀਫਾ ਦਿੱਤਾ ਹੈ ਉਹਦਾ ਸਵਾਗਤ ਕਰਦਾ। ਚਲੋ ਭਾਵੇਂ ਲੇਟ ਜ਼ਰੂਰ ਹੋ ਗਿਆ, ਪਰ ਅਸਤੀਫਾ ਦਿੱਤਾ ਹੈ, ਸ਼ਾਇਦ ਹੁਣ ਵੀ ਅਕਾਲੀ ਦਲ ਦੇ ਰਿਵਾਈਵਲ ਵਾਸਤੇ, ਅਕਾਲੀ ਦਲ ਦੀ ਮੁੜ ਸੁਰਜੀਤੀ ਲਈ ਕੋਈ ਇਹਦੇ ਵਿੱਚੋਂ ਫਾਇਦਾ ਨਿਕਲੇਗਾ। ਤੇ ਦੂਸਰਾ ਮੈਂ ਇਹ ਵੀ ਮਹਿਸੂਸ ਕਰਦਾ ਵੀ ਜੇ ਉਹਨਾਂ ਨੇ ਵਾਕਈ ਸੱਚੇ ਮਨੋਂ ਤੇ ਪਾਰਟੀ ਦੀ ਮਜ਼ਬੂਤੀ ਵਾਸਤੇ ਫੈਸਲਾ ਲਿਆ ਤਾਂ ਫਿਰ ਪਰਮਾਤਮਾ ਮਿਹਰ ਕਰੂਗਾ, ਪਾਰਟੀ ਬੜੀ ਤਗੜੀ ਹੋ ਕੇ ਨਿਕਲੂਗੀ। ਹਾਂ, ਜੇ ਕਿਤੇ ਉਹਨਾਂ ਨੇ ਕੋਈ ਆਪਦਾ ਸਿਰਫ ਪੱਖ ਬਚਾਉਣ ਲਈ ਜਾਂ ਆਪਦੇ ਆਪ ਨੂੰ ਸ਼ੀਲਡ ਕਰਨ ਵਾਸਤੇ ਜਾਂ ਕਿ ਕੁਝ ਸਮੇਂ ਲਈ ਜਿਹੜਾ ਹੈ ਲੋਕਾਂ ਨੂੰ ਭੁਲੇਖਾ ਪਾਉਣ ਲਈ ਜੇ ਕੀਤਾ, ਤਾਂ ਫਿਰ ਸ਼ਾਇਦ ਜਿਹੇ ਜਿਹੇ ਰਿਜ਼ਲਟ ਉਹ ਚਾਹੁੰਦੇ ਸ਼ਾਇਦ ਉਸ ਦਾ ਨਾ ਆਉਣ ਹੋਵੇ।
ਕੀ ਸਮਝਦੇ ਕਿ ਹੁਣ ਪਾਰਟੀ ਦੇ ਸੁਖਬੀਰ ਬਾਦਲ ਨੇ ਅਸਤੀਫਾ ਦੇ ਦਿੱਤਾ, ਕੋਈ ਕੌਣ ਹੋ ਸਕਦਾ ਜੋ ਪਾਰਟੀ ਨੂੰ ਮਜ਼ਬੂਤੀ ਦੇ ਨਾਲ, ਕਿਉਂਕਿ ਗ੍ਰਾਫ ਜਿਹੜਾ ਪਾਰਟੀ ਦਾ ਬਹੁਤ ਡਾਊਨ ਹੋ ਚੁੱਕਿਆ, ਕੌਣ ਹੈ ਜੋ ਇੰਨੀ ਮਜ਼ਬੂਤੀ ਦੇ ਨਾਲ ਉੱਪਰ ਲੈ ਕੇ ਜਾਊ?
ਦੇਖੋ, ਲੋਕਾਂ ਦੇ ਵਰਕਰ ਜਿਹੜੇ ਨੇ, ਇਹ ਫੈਸਲਾ ਵਰਕਰ ਕਰਨ, Punjab ਦੇ ਲੋਕ ਕਰਨ।
ਜਿਹੜਾ ਸਾਰਿਆਂ ਨੂੰ ਇਕੱਠੇ ਵੀ ਕਰ ਸਕਦਾ।
ਲੀਡਰ ਦੇ ਫੇਰ ਵੀ ਸਾਡੇ ਕਿਸੇ ਨਾ ਕਿਸੇ ਦੇ ਕੋਈ ਨਾ ਕੋਈ ਆਪਦੇ ਪਰਸਨਲ ਏਜੰਡੇ ਹੁੰਦੇ, ਪਰਸਨਲ ਇੰਟਰਸਟ ਹੁੰਦੇ। ਹੋ ਸਕਦਾ ਮੇਰੇ ਕੋਈ, ਮੈਂ ਕਿਸੇ ਨੂੰ ਜ਼ਿਆਦਾ ਪਸੰਦ ਕਰਦਾ ਵਾਂ, ਕਿਸੇ ਦਾ ਮੇਰੇ ਮਨ 'ਚ ਕਿਸੇ ਪ੍ਰਤੀ ਰੋਸ ਹੋਵੇ, ਨਾਰਾਜ਼ਗੀ ਹੋਵੇ। ਸੋ ਇਸ ਲਈ ਮੇਰਾ ਕੀਤਾ ਫੈਸਲਾ ਸ਼ਾਇਦ ਓਨਾ ਸਹੀ ਨਾ ਹੋਵੇ ਜੋ ਸਾਡੇ ਥੱਲੋਂ ਵਰਕਰ ਜਿਹੜੇ ਡੈਲੀਗੇਟ ਨੇ ਜਾਂ ਥੱਲੋਂ ਚੁਣ ਕੇ ਜਿਹੜੇ ਲੋਕ ਆਉਣਗੇ, ਉਹ ਸਹੀ ਫੈਸਲਾ ਕਰ ਸਕਦੇ ਨੇ। ਮੈਂ ਪਰ ਇੱਕ ਮੰਨਦਾ ਵੀ ਐਸੀ ਕੋਈ ਸ਼ਖਸੀਅਤ ਹੋਵੇ ਜਿਹਦੇ ਤੇ ਕੋਈ ਕਿੰਤੂ ਪਰੰਤੂ ਨਾ ਹੋਵੇ, ਕੋਈ ਸਮੁੱਚੇ ਤੌਰ ਤੇ ਪੰਥ ਉਹਦੀ ਅਗਵਾਈ ਕਬੂਲਦਾ ਹੋਵੇ, ਚੰਗੀ ਸ਼ਖਸੀਅਤ ਹੋਵੇ, ਪ੍ਰਵਾਨਿਤ ਹੋਵੇ। ਐਸੀ ਕੋਈ ਸ਼ਖਸੀਅਤ ਜਿਹੜੀ ਲੱਭਦੀ ਹੈ, ਚਾਹੇ ਕੋਈ ਸਿਆਸੀ ਹੈ ਚਾਹੇ ਧਾਰਮਿਕ ਹੈ, ਕਿਸੇ ਵੀ ਖੇਤਰ ਦੀ ਹੋਵੇ, ਜੇ ਕੋਈ ਅਗਵਾਈ ਕਰਨ ਨੂੰ ਅਕਾਲੀ ਦਲ ਦੀ ਤਿਆਰ ਹੁੰਦੀ ਹੈ ਜਾਂ ਕਰਦੀ ਹੈ ਤਾਂ ਉਹਦਾ ਅਕਾਲੀ ਦਲ ਨੂੰ ਬਹੁਤ ਫਾਇਦਾ ਵੀ ਹੋਏਗਾ। ਤੇ ਬੜੇ ਥੋੜ੍ਹੇ ਸਮੇਂ ਵਿੱਚ ਮੈਂ ਕਹਾਂਗਾ ਵੀ ਅਗਲੀਆਂ ਚੋਣਾਂ ਤੱਕ 2 ਸਾਲਾਂ ਵਿੱਚ ਅਕਾਲੀ ਦਲ ਬਹੁਤ ਮਜ਼ਬੂਤ ਹੋ ਕੇ ਨਿਕਲ ਸਕਦਾ।
ਜੇ ਸਰ ਤੁਸੀਂ ਕਿਹਾ ਕਿ ਵਰਕਰਾਂ ਦਾ ਫੈਸਲਾ ਹੋਊਗਾ ਵੀ ਕਿਹਨੂੰ ਪ੍ਰਧਾਨ ਹੋਣਾ, ਕੀ ਕਿਉਂ ਮੁਹਿੰਮ ਚਲਾਈ ਜਾਊਗੀ ਜਾਂ ਵਰਕਰਾਂ ਨਾਲ ਪਿੰਡੋਂ ਪਿੰਡ ਜਾ ਕੇ ਮੀਟਿੰਗ ਕੀਤੀ ਜਾਊਗੀ, ਕਿਸ ਤਰ੍ਹਾਂ ਵਰਕਰਾਂ ਦੀ ਰਾਏ ਕਿਸ ਤਰ੍ਹਾਂ ਲਈ ਜਾਊਗੀ?
ਨਹੀਂ, ਭਰਤੀ ਦੇਖੋ, ਉਹਦਾ ਸਿਸਟਮ ਹੁੰਦਾ ਹੈ, ਭਰਤੀ ਹੁੰਦੀ ਹੈ ਤੇ ਜਿਹੜੇ ਥੱਲੇ ਮੈਂਬਰਸ਼ਿਪ ਲੈਂਦੇ ਨੇ ਉਹ ਅੱਗੇ ਆਪਦੇ ਸਰਕਲ ਪ੍ਰਧਾਨ ਚੁਣਦੇ ਨੇ, ਜ਼ਿਲ੍ਹਾ ਪ੍ਰਧਾਨ ਚੁਣੇ ਜਾਂਦੇ ਨੇ, ਡੈਲੀਗੇਟ ਚੁਣੇ ਜਾਂਦੇ ਨੇ, ਫਿਰ ਡੈਲੀਗੇਟ ਜਾ ਕੇ ਆਪਦੇ ਪ੍ਰਧਾਨ ਦੀ ਚੋਣ ਕਰਦੇ ਨੇ। ਸੋ ਉਹ ਸਿਸਟਮ ਇੱਕ ਬਣਿਆ ਹੋਇਆ ਪਾਰਟੀ ਦਾ, ਉਹਦੇ ਮੁਤਾਬਕ ਜਿਹੜਾ ਹੈ ਚੋਣ ਹੋਣੀ ਚਾਹੀਦੀ ਹੈ।
ਇਕੱਠੇ ਹੋ ਕੇ ਜਾਂ ਤੁਸੀਂ ਇੱਕ ਝੰਡੇ ਦੇ ਥੱਲੇ ਆਉਣ ਲਈ ਤਿਆਰ ਹੋ? ਸਾਰੇ ਜਿਹੜੇ ਬਾਗੀ ਲੀਡਰ ਹੋਏ ਸੀਗੇ ਅਕਾਲੀ ਦਲ ਤੋਂ, ਸੁਖਬੀਰ
ਸੁਧਾਰ ਲਹਿਰ
ਸੁਧਾਰ ਲਹਿਰ ਬਣਾਈ
ਬਾਦਲ ਕਰਕੇ
ਬਣਾਈ ਸੀ।
ਗਈ ਸੀ।
ਤਾਂ ਦੇਖੋ, ਬਿਲਕੁਲ ਹੋ ਸਕਦੇ ਆ।
ਟੁੱਟ ਗਏ ਸੀਗੇ।
ਇਹ ਤਾਂ ਅੱਜ ਇੱਕ ਚੰਗੀ ਸ਼ੁਰੂਆਤ ਹੋਈ ਹੈ। ਜਿਵੇਂ ਮੈਂ ਕਿਹਾ, ਜੇ ਉਹਨਾਂ ਨੇ ਵਾਕਈ ਪਾਰਟੀ ਦੀ ਮਜ਼ਬੂਤੀ ਵਾਸਤੇ ਫੈਸਲਾ ਲਿਆ ਤਾਂ ਇਹਦੇ ਚੋਂ ਮੈਂ ਇਹ ਮੰਨਦਾ ਕਿ ਸਾਰਿਆਂ ਨੂੰ ਆਪਦੀਆਂ ਗੁੱਸੇ ਗਿਲੇ ਭੁਲਾ ਕੇ ਇਕੱਠੇ ਹੋ ਕੇ ਤਾਂ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੀਦਾ। ਤੇ ਜਿਹੜੀਆਂ ਵੀ ਹੋਰ ਵੀ ਤਰ੍ਹਾਂ ਕੋਈ ਇਕੱਲਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨਹੀਂ, ਹੋਰ ਵੀ ਜਿਹੜੀਆਂ ਕੋਈ ਪਿਛਲੇ ਸਮੇਂ ਦੇ ਵਿੱਚ ਕਿਹਨਾਂ ਕਾਰਨਾਂ ਕਰਕੇ ਜਿਹੜੇ ਲੋਕ ਪਾਰਟੀ ਤੋਂ ਅੱਡ ਹੋਏ ਨੇ, ਉਹਨਾਂ ਸਾਰਿਆਂ ਨੂੰ ਅਸੀਂ ਇਕੱਠੇ ਕਰੀਏ ਇੱਕ ਜਗ੍ਹਾ 'ਤੇ ਅਤੇ ਪਾਰਟੀ ਦੀ ਦੁਬਾਰੇ ਮਜ਼ਬੂਤ ਕਰਨ ਵੱਲ ਕੰਮ ਕਰੀਏ।
ਕੀ ਬੀਜੇਪੀ ਨਾਲ ਵੀ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਸਮਝੌਤੇ ਨੂੰ ਲੈ ਕੇ ਦੁਬਾਰਾ ਗੱਲ ਚੱਲ ਸਕਦੀ ਹੈ?
ਯਾਰ, ਬੀਜੇਪੀ ਵਾਲੀ ਤਾਂ ਗੱਲ ਆਪਾਂ ਨੂੰ ਕਰਨ ਦੀ ਲੋੜ ਹੀ ਨਹੀਂ। ਜੇ ਅਕਾਲੀ ਦਲ ਆਪਦੇ ਆਪ ਵਿੱਚ ਮਜ਼ਬੂਤ ਹੈ ਤਾਂ ਫਿਰ ਖੁਦ ਬਹੁਤ ਸਮਰੱਥ ਹੈ Punjab ਦੇ ਵਿੱਚ ਲੋਕਾਂ ਦਾ ਵਿਸ਼ਵਾਸ ਜਿੱਤਣ 'ਚ, ਤੇ ਆਪਦੇ ਆਪ ਵਿੱਚ ਇੱਕ ਸਭ ਤੋਂ ਵੱਡੀ Punjab ਦੀ ਤਾਕਤ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਣ ਸਕਦਾ। ਸੋ ਕਿਸੇ ਫੌੜੀਆਂ ਦੀ, ਬੀਜੇਪੀ ਦੀ ਯਾਰ ਹੋਰ ਕਿਸੇ ਦੀ ਤਾਂ ਲੋੜ ਨਹੀਂ ਪੈਣੀ।
ਸਰ, ਇਸ ਵਾਰ ਜਿਹੜੀ ਜਿਮਨੀ ਚੋਣਾਂ ਹੋ ਰਹੀਆਂ ਨੇ, ਕੋਈ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਨਹੀਂ ਖੜ੍ਹਾ ਕੀਤਾ ਗਿਆ, ਤੁਸੀਂ ਸਮਝਦੇ ਵੀ ਇਹਦੇ ਨਾਲ ਵੀ ਬੈਕਫੁੱਟ 'ਤੇ ਗਿਆ ਗਾ?
ਇਹਦਾ ਨੁਕਸਾਨ ਤਾਂ ਹੋਇਆ ਹੀ ਹੈ, ਕਿਉਂਕਿ ਇੱਕ ਤਾਂ ਲੋਕਾਂ ਦੇ ਵਿੱਚ ਇਹ ਗੱਲ ਜਾਂਦੀ ਹੈ ਵੀ ਸ਼ਾਇਦ ਪਾਰਟੀ ਕਮਜ਼ੋਰ ਹੈ ਜਿਹੜੀ ਚੋਣ ਨਹੀਂ ਲੜਾ ਸਕੀ, ਕਿਸੇ ਡਰੋਂ ਨਹੀਂ ਜਿਹੜੀ ਹੈ ਪਾਰਟੀ ਨੇ ਚੋਣ ਨਹੀਂ ਲੜਾਈ। ਤੇ ਜਿਹੜੇ ਲੋਕਲ ਲੀਡਰਸ਼ਿਪ ਹੁੰਦੀ ਹੈ, ਲੋਕਲ ਵਰਕਰ ਹੁੰਦੇ ਨੇ, ਉਹਨਾਂ 'ਚ ਵੀ ਨਿਰਾਸ਼ਤਾ ਹੁੰਦੀ ਹੈ, ਕਿਉਂਕਿ ਲੋਕਾਂ ਨੇ ਵੋਟ ਤਾਂ ਕਿਸੇ ਨੂੰ ਪਾਉਣੀ ਹੈ ਜਦ ਉਮੀਦਵਾਰ ਖੜ੍ਹਾ ਹੋਇਆ। ਤੇ ਜਿਹੜੇ ਲੋਕ ਇੱਕ ਵਾਰੀ ਕਿਸੇ ਹੋਰ ਪਾਸੇ ਤੁਰ ਜਾਂਦੇ ਨੇ, ਫਿਰ ਉਹਨੂੰ ਮੋੜਨਾ ਬੜਾ ਔਖਾ ਹੁੰਦਾ। ਸੋ ਇਹਦੇ ਨਾਲ ਜਿੱਥੇ ਜਿੱਥੇ ਚੋਣ ਹੋਈ ਹੈ ਉੱਥੇ ਵੀ ਤੇ ਵੈਸੇ ਵੀ Punjab 'ਚ ਓਵਰਆਲ ਜਿਹੜਾ ਪਾਰਟੀ ਦੇ ਵਿੱਚ ਤੇ ਕਾਡਰ ਦੇ ਵਿੱਚ ਮਾਯੂਸੀ ਤਾਂ ਆਉਂਦੀ ਆਉਂਦੀ ਹੈ, ਇਹ ਤਾਂ ਸੁਭਾਵਿਕ ਹੈ।
ਕੀ ਕਿਸੇ ਇਹ ਹਲਕੇ ਦੇ ਵਿੱਚ ਕਿਸੇ ਉਮੀਦਵਾਰ ਨੂੰ ਸਪੋਰਟ ਕਰਨ ਦਾ ਹੈ ਕੁਝ ਕਰ ਰਿਹਾ ਜੀ ਅਕਾਲੀ ਦਲ?
ਜੇ ਨਹੀਂ, ਅਸੀਂ ਕਿਸੇ ਨੂੰ ਸਪੋਰਟ ਨਹੀਂ ਕਰ ਰਹੇ। ਹਾਂ, ਇੰਨਾ ਕੁ ਜ਼ਰੂਰ ਹੈ ਵੀ ਜੇ ਕਿਤੋਂ ਕੋਈ ਪੰਥਕ ਉਮੀਦਵਾਰ ਜਿੱਤ ਸਕਦਾ ਤਾਂ ਅਸੀਂ ਉਸ 'ਤੇ ਖੁਸ਼ ਹੋਵਾਂਗੇ, ਕਿਉਂਕਿ ਬਾਕੀ ਪਾਰਟੀਆਂ ਜਿਹੜੀਆਂ ਨੇ, ਚਾਹੇ ਬੀਜੇਪੀ, ਚਾਹੇ ਕਾਂਗਰਸ, ਚਾਹੇ ਆਮ ਆਦਮੀ ਪਾਰਟੀ, ਉਹਨਾਂ ਦਾ ਤੁਸੀਂ Punjab ਪ੍ਰਤੀ ਰਵੱਈਆ ਸਾਰੀਆਂ ਦਾ ਜਾਣਦੇ ਹੋ, ਦੇਖ ਚੁੱਕੇ ਹੋ। ਤੇ ਫਿਰ ਵੀ ਜਿਹੜੀਆਂ ਕੋਈ ਪੰਥਕ ਧਿਰਾਂ ਨੇ ਉਹ Punjab ਵਾਸਤੇ, ਕੌਮ ਵਾਸਤੇ ਸੋਚਦੀਆਂ ਨੇ। ਤੇ ਜੇ ਕੋਈ, ਵੈਸੇ ਤਾਂ ਤਕਰੀਬਨ ਜ਼ਿਆਦਿਆਂ ਦਾ ਬਾਈਕਾਟ ਹੀ ਹੈ, ਪਰ ਜੇ ਕੋਈ ਜਿੱਤ ਸਕਦੀ ਹੈ ਤਾਂ ਅਸੀਂ ਤਾਂ ਫਿਰ ਵੀ ਉਹੀ ਚਾਹਾਂਗੇ ਵੀ ਕੋਈ ਪੰਥਕ ਧਿਰ ਹੀ ਜਿੱਤੇ।
ਸਿਮਰਨ ਸਿੰਘ ਮਾਨ ਦੇ ਦੋਹਤਾ ਬਰਨਾਲੇ ਤੋਂ ਚੋਣ ਲੜ ਰਹੇ ਨੇ, ਕੀ ਉਹਨਾਂ ਦੀ ਬਰਨਾਲੇ 'ਚ ਸਪੋਰਟ ਹੋ ਸਕਦੀ ਹੈ ਅਕਾਲੀ ਦਲ?
ਨਹੀਂ, ਅਸੀਂ ਕਿਸੇ ਦਾ ਸਮਰਥਨ ਨਹੀਂ ਕਰ ਰਹੇ, ਪਰ ਫਿਰ ਵੀ ਉਹ ਇੱਕ ਹਾਂ, ਇਸ 'ਚ ਕੋਈ ਦੋ ਰਾਏ ਨਹੀਂ, ਉਹ ਪੰਥਕ ਧਿਰ ਨੇ। ਤੇ ਮੇਰੇ ਆਪਦੇ ਕੋਲ ਇਕੱਲਾ ਅਧਿਕਾਰ ਨਹੀਂ ਮੈਂ ਕਿਸੇ ਦਾ ਸਮਰਥਨ ਕਰ ਸਕਦਾ, ਪਾਰਟੀ ਫੈਸਲਾ ਲੈਂਦੀ ਹੈ। ਪਰ ਫਿਰ ਵੀ ਬਾਕੀ ਉਮੀਦਵਾਰਾਂ ਨਾਲੋਂ ਤਾਂ ਅਸੀਂ ਉਹਨਾਂ ਨੂੰ ਬਾਕੀਆਂ ਨਾਲੋਂ ਤਾਂ ਚੰਗਾ ਹੀ ਸਮਝਦੇ ਹਾਂ।
ਤੁਸੀਂ ਸਮਝਦੇ ਹੋ Punjab ਨੂੰ ਖੇਤਰੀ ਪਾਰਟੀ ਦੀ ਲੋੜ ਹੈ, ਕਿਉਂਕਿ ਸਰਕਾਰ ਵੱਲੋਂ ਵੀ ਜ਼ਿਆਦਾਤਰ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਟਾਰਗੇਟ ਕੀਤਾ ਜਾਂਦਾ, ਚਾਹੇ ਕੋਈ Punjab ਦੀ ਜਿਹੜੀ ਵੀ ਪਾਰਟੀ ਹੈ। ਉਹ ਲੱਗਦਾ ਵੀ ਇਸ ਅਕਾਲੀ ਦਲ ਮਜ਼ਬੂਤ ਸੀਗੀ ਜਾਂ ਉਸ ਨੂੰ ਇਸ ਲਈ ਟਾਰਗੇਟ ਕੀਤਾ ਜਾਂਦਾ?
ਨਹੀਂ, ਦੇਖੋ, ਇਹ 'ਚ ਕੋਈ ਗੱਲ ਨਹੀਂ, ਗੱਲ ਟਾਰਗੇਟ ਕਰਨ ਦੀ ਨਹੀਂ। ਜੇ ਸਾਡੇ ਤੋਂ ਗਲਤੀਆਂ ਹੋਈਆਂ, ਕਮੀਆਂ ਰਹੀਆਂ, ਤਾਂ ਹੀ ਲੋਕਾਂ ਨੇ ਮੂੰਹ ਮੋੜਿਆ। ਲੋਕਾਂ ਨੂੰ ਇਸ ਚੀਜ਼ ਦਾ ਦੋਸ਼ ਨਹੀਂ ਦੇ ਸਕਦੇ। ਸਾਨੂੰ ਆਪਦੇ ਆਪ ਨੂੰ ਸੁਧਾਰਨਾ ਪਏਗਾ।
ਅਸੀਂ ਕੋਈ ਇੱਕ ਇਕੱਲੇ ਉਹ ਨਹੀਂ ਕਰਦੇ, ਕਿਤੇ ਨਾ ਕਿਤੇ ਵੱਧ ਘੱਟ ਜਿਹੜਾ ਹੈ ਸਾਰਿਆਂ ਨੂੰ ਹੀ ਇਸ ਦੀ ਜ਼ਿੰਮੇਵਾਰੀ ਲੈਣੀ ਪੈਣੀ ਚਾਹੀਦੀ ਹੈ। ਬਾਕੀ ਨੁਕਸਾਨ ਅਕਾਲੀ ਦਲ ਦੇ ਕਮਜ਼ੋਰ ਹੋਣ ਦਾ Punjab ਨੂੰ ਹੋਇਆ, ਇਸ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਜਿਹੜੀ ਕੋਈ ਰੀਜਨਲ ਪਾਰਟੀ ਹੁੰਦੀ ਹੈ ਉਹੀ ਆਪਦੇ ਸੂਬੇ ਦੀ ਲੜਾਈ ਲੜ ਸਕਦੀ ਹੈ। ਜਿਹੜੇ ਕੇਂਦਰੀ ਪਾਰਟੀਆਂ ਨੇ ਉਹਨਾਂ ਦਾ ਕੋਈ ਪੱਕਾ ਸਟੈਂਡ ਨਹੀਂ ਹੁੰਦਾ, ਕਿਸੇ ਇੱਕ ਸੂਬੇ ਦੇ ਹੱਕ 'ਚ ਕਦੇ ਲੜਾਈ ਨਹੀਂ ਲੜ ਸਕਦੀਆਂ ਉਹ। ਉਹਨਾਂ ਨੇ ਹਰਿਆਣੇ 'ਚ ਜਾ ਕੇ ਉਹੀ ਜਿਹੀ ਗੱਲ ਕਰ ਦੇਣੀ ਹੈ, Punjab ਜਾ ਕੇ Punjab ਦੀ ਗੱਲ ਕਰ ਦੇਣੀ ਹੈ, ਕਿਸੇ ਹੋਰ ਸਟੇਟ 'ਚ ਜਾ ਕੇ ਉਹੀ ਦੀ ਗੱਲ ਕਰ ਲੈਣੀ ਹੈ। ਅਤੇ ਸੋ ਉਹ ਤਾਂ ਸਿਰਫ ਆਪਦਾ ਸਿਆਸੀ ਲਾਹਾ ਲੈਣ ਤੱਕ ਸੋਚਦੀਆਂ, ਪਰ ਜਿਹੜੀ ਖੇਤਰੀ ਪਾਰਟੀ ਹੁੰਦੀ ਹੈ ਉਹ ਆਪਦੀ ਸੂਬੇ ਵਾਸਤੇ ਲੜ ਸਕਦੀ ਹੈ, ਉਹਦੇ ਵਾਸਤੇ ਜੂਝ ਸਕਦੀ ਹੈ, ਕੁਛ ਪ੍ਰਾਪਤ ਕਰ ਸਕਦੀ ਹੈ। ਅਤੇ ਦੇਖੋ ਇਹ ਹੈਗਾ ਵੀ ਜੇ ਅਕਾਲੀ ਦਲ, ਇਹ ਨਹੀਂ ਹੈਗਾ ਵੀ Punjab ਦੀ ਕੋਈ ਖੇਤਰੀ ਪਾਰਟੀ ਨਹੀਂ ਉੱਭਰ ਕੇ, ਜੇ ਅਕਾਲੀ ਦਲ ਕਮਜ਼ੋਰ ਹੁੰਦਾ ਤਾਂ ਲੋਕਾਂ ਨੇ ਕੋਈ ਹੋਰ ਪਾਰਟੀ ਜਿਹੜੀ ਹੈ ਖੇਤਰੀ ਪਾਰਟੀ ਉੱਭਰ ਸਕਦੀ ਹੈ। ਜਿਵੇਂ ਹੁਣ ਆਪਣੇ ਨੂੰ ਜਿਹੜਾ ਹੈ ਭਾਈ ਸਰਬਜੀਤ ਸਿੰਘ, ਅੰਮ੍ਰਿਤਪਾਲ ਸਿੰਘ, ਉਹਨੂੰ ਵੋਟਾਂ ਪਾਈਆਂ ਹੀ ਨੇ ਨਾ, ਉਹ ਵੀ ਇੱਕ ਖੇਤਰੀ ਰੂਪ ਦੇ ਵਿੱਚ ਹੀ ਜਿਹੜਾ ਹੈ ਉਹ ਕੰਮ ਕਰ ਰਹੇ ਸੀਗੇ, ਇੱਕ ਖੇਤਰੀ ਧਿਰ ਬਣ ਕੇ ਕੰਮ ਕਰ ਰਹੇ ਸੀਗੇ। ਸੋ ਅਕਾਲੀ ਦਲ ਹੁਣ ਤੱਕ ਸਭ ਤੋਂ ਲੰਬਾ ਸਮਾਂ ਇੱਕ ਖੇਤਰੀ ਪਾਰਟੀ ਦਾ ਰੋਲ ਅਦਾ ਕਰ ਰਹੀ Punjab ਦੀ, ਅਤੇ ਇਹਦਾ ਕਮਜ਼ੋਰ ਹੋਣ ਦੇ ਕਰਕੇ ਹੀ ਉਹ ਦੂਜੀਆਂ ਧਿਰਾਂ ਜਿਹੜੀਆਂ ਆਪਣੀਆਂ ਉਹ ਵੀ ਆਖਰ ਖੇਤਰੀ ਧਿਰਾਂ ਨੇ। ਅਤੇ ਇਹ ਸਾਰੀਆਂ ਚੀਜ਼ਾਂ ਨੇ, ਕੋਈ ਵੀ ਖੇਤਰੀ ਕੋਈ ਵੀ ਜਿਹੜਾ ਇਲਾਕਾ ਹੈ, ਖਾਸ ਤੌਰ 'ਤੇ Punjab ਵਰਗੇ ਜਿਹੜੇ ਮਿਨੋਰਟੀ ਸਟੇਟ ਨੇ, ਉਹਨਾਂ 'ਚ ਖੇਤਰੀ ਇੱਕ ਤਾਕਤ ਹਮੇਸ਼ਾ ਰਹੇਗੀ ਰਹੇਗੀ। ਇਹ ਕਿਸ ਰੂਪ 'ਚ ਆਉਂਦੀ ਹੈ ਇਹ ਸਮੇਂ ਨਾਲ ਪਤਾ ਚੱਲੂ।
ਠੀਕ।